ਨਕੋਦਰ। ਹੁਣੇ ਹੁਣੇ ਮੈਂ ਮਾਨਯੋਗ ਸੀਐਮ ਸਾਹਿਬ ਦਾ ਇੱਕ ਸਪੈਸ਼ਲ ਉਹਨਾਂ ਨੇ ਬਿਆਨ ਦਿੱਤਾ ਹੈ, ਜਿਹੜਾ ਮੈਂ ਸੁਣ ਰਹੀ ਸੀ। ਪੰਜਾਬ ਦੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ, ਕਿ ਬਈ ਕਿਵੇਂ ਉਹਨਾਂ ਨੇ ਇੱਕ ਗੈਰ ਜ਼ਿੰਮੇਵਾਰਾਨਾ ਜਿਹੜਾ ਉਹ ਬਿਆਨ ਦਿੱਤਾ ਹੈ। ਉਸ ਬਿਆਨ ਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੋ ਸਕਦੀ ਆ। ਮਾਨਯੋਗ ਸੀਐਮ ਸਾਹਿਬ ਦਾ ਖਦਸ਼ਾ ਜਿਹੜਾ ਆ, ਉਹ ਵੀ ਸਹੀ ਹੋ ਸਕਦਾ ਆ। ਇਹ ਲੋਕ ਹੁਣ ਪੰਜਾਬ ਦੀ ਸੁੱਖ ਸ਼ਾਂਤੀ ਨੂੰ ਲਾਂਬੂ ਲਾਉਣ ਤੇ ਉਤਾਰੂ ਹੋਏ ਨੇ। ਇਹਨਾਂ ਦਾ ਕੋਈ ਚਾਰਾ ਨਹੀਂ ਚੱਲਦਾ, ਇਹਨਾਂ ਦੇ ਕੁਝ ਹੱਥ ਪੱਲੇ ਨਹੀਂ ਲੱਗ ਰਿਹਾ, ਇਹਨਾਂ ਦੀ ਆਪਸ ਵਿੱਚ ਦੀ ਲੜਾਈ ਨਹੀਂ ਮੁੱਕਦੀ, ਜਿਹਦੇ ਚੱਲਦੇ ਇਹ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ। ਇਹ ਵੀ ਹੋ ਸਕਦਾ ਕਿ ਜੇ ਇਹਨਾਂ ਨੂੰ ਬੰਬਾਂ ਦੀਆਂ ਗਿਣਤੀਆਂ ਦਾ ਪਤਾ ਕਿ 50 ਬੰਬ ਪੰਜਾਬ ਦੇ ਵਿੱਚ ਆਏ ਨੇ, ਜਿਹਦੇ ਵਿੱਚੋਂ ਹਜੇ 18 ਚੱਲੇ ਨੇ ਤੇ 32 ਬਾਕੀ ਨੇ। ਇਹ ਬਹੁਤ ਸੰਗੀਨ ਜੁਰਮ ਹੈ। ਮੈਂ ਮਾਨਯੋਗ ਸੀਐਮ ਸਾਹਿਬ ਨੂੰ ਅਪੀਲ ਵੀ ਕਰਦੀ ਹਾਂ ਕਿ ਇਹਨਾਂ ਤੇ ਫੌਰਨ ਦੇਸ਼ ਧਰੋਹ ਦਾ ਮਾਮਲਾ ਜਿਹੜਾ ਉਹ ਦਰਜ ਹੋਣਾ ਚਾਹੀਦਾ, ਫੌਰਨ ਇਹਨਾਂ ਦੀ ਅਰੈਸਟ ਪੈਣੀ ਚਾਹੀਦੀ ਆ। ਹੋ ਸਕਦਾ ਕੋਈ ਨਾ ਕੋਈ ਸੰਗੀਨ ਐਸਾ ਜ਼ੁਲਮ ਹੋ ਜਾਏ ਕਿ ਬਾਅਦ ਦੇ ਵਿੱਚ ਸਾਨੂੰ ਪਛਤਾਉਣਾ ਪਵੇ। ਔਰ ਸਾਰੇ ਪੰਜਾਬ ਨੂੰ ਜਿਹੜਾ ਆ, ਇਹ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ। ਆਮ ਆਦਮੀ ਪਾਰਟੀ ਇਸ ਗੱਲ ਦੀ ਪੁਰਜ਼ੋਰ ਨਿੰਦਾ ਵੀ ਕਰਦੀ ਹੈ ਔਰ ਮੈਂ ਸੀਐਮ ਸਾਹਿਬ ਨੂੰ ਅਪੀਲ ਕਰਦੀ ਹਾਂ ਕਿ ਸੀਐਮ ਸਾਹਿਬ, ਇਹਨਾਂ ਨੂੰ ਬਿਲਕੁਲ ਢਿੱਲੇ ਨਾ ਛੱਡਿਆ ਜਾਵੇ। ਇਹਨਾਂ ਕੋਲੋਂ ਸਫਾਈਆਂ ਲੈਣ ਦੀ ਸਾਨੂੰ ਜ਼ਰੂਰਤ ਨਹੀਂ ਹੈ। ਉਹਨਾਂ ਨੇ ਸਾਫ਼ ਪੱਧਰੇ ਸ਼ਬਦਾਂ ਦੇ ਵਿੱਚ ਇਹ ਬਿਆਨ ਦਿੱਤਾ ਔਰ ਇਸੇ ਤਰ੍ਹਾਂ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਫੌਰਨ ਕਰ ਦੇਣੀ ਚਾਹੀਦੀ ਆ, ਨਾ ਕਿ ਕੱਲ੍ਹ ਨੂੰ ਕੋਈ ਸਾਡੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਏ। ਇਹ ਤੋਂ ਸਾਫ਼ ਜ਼ਾਹਰ ਹੁੰਦਾ, ਪਤਾ ਲੱਗਦਾ ਕਿ ਇਹ ਕਿਤੇ ਨਾ ਕਿਤੇ ਇਹਨਾਂ ਦੀਆਂ ਤਾਰਾਂ ਜਿਹੜੀਆਂ ਉਹ ਦਹਿਸ਼ਤਗਰਦਾਂ ਦੇ ਨਾਲ ਜੁੜੀਆਂ ਹੋਈਆਂ, ਇਹਨਾਂ ਦੀਆਂ ਤਾਰਾਂ ਜਿਹੜੀਆਂ ਨਸ਼ਾ ਤਸਕਰਾਂ ਦੇ ਨਾਲ ਵੀ ਜੁੜੀਆਂ ਹੋਈਆਂ ਸੀ ਔਰ ਇਹਨਾਂ ਦੀਆਂ ਜਿਹੜੀਆਂ ਤਾਰਾਂ ਨੇ ਉਹ ਦਹਿਸ਼ਤਗਰਦਾਂ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਇਹ ਆਪਣੀ ਮਰਜ਼ੀ ਨਾਲ ਪੰਜਾਬ ਦੇ ਵਿੱਚ ਦਹਿਸ਼ਤ ਲੈ ਕੇ ਆਉਂਦੇ ਆ, ਆਪਣੀ ਮਰਜ਼ੀ ਦੇ ਨਾਲ ਇਹ ਉਹਨੂੰ ਖਤਮ ਕਰਦੇ ਆ। ਇਹ ਭਰੋਸੇਯੋਗ ਲੋਕ ਨਹੀਂ ਹੈਗੇ। ਇਹਨਾਂ ਨੂੰ ਫੌਰਨ ਜਿਹੜੀ ਆ ਪ੍ਰਤਾਪ ਸਿੰਘ ਬਾਜਵਾ ਤੇ ਜਿਹੜੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਅੰਦਰ ਸੁੱਟਣਾ ਚਾਹੀਦਾ, ਕਿਉਂਕਿ ਇਹ ਖਤਰਨਾਕ ਬਿਆਨ ਜਿਹੜਾ ਇਹਨੇ ਦਿੱਤਾ ਦੇਸ਼ ਦੇ ਵਿਰੋਧ ਦੇ ਵਿੱਚ, ਪੰਜਾਬ ਦੇ ਵਿਰੋਧ ਦੇ ਵਿੱਚ, ਇਹਨਾਂ ਤੇ ਜਿਹੜਾ ਨਾ ਦੇਸ਼ ਧਰੋਹ ਦਾ ਮਾਮਲਾ ਦਰਜ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ। ਦੇ ਨਾਲ ਹੀ ਪੰਜਾਬ ਕਾਂਗਰਸ ਨੂੰ ਔਰ ਦੇਸ਼ ਦੀ ਜਿਹੜੀ ਨੈਸ਼ਨਲ ਪਾਰਟੀ ਆ, ਕਾਂਗਰਸ ਪਾਰਟੀ, ਉਹਨਾਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਕਿ ਉਹ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਦੇ ਨਾਲ ਸਹਿਮਤ ਨੇ, ਕਿ ਉਹ ਇਸ ਬਿਆਨ ਦੀ ਪ੍ਰੋੜਤਾ ਕਰਦੇ ਆ, ਜਾਂ ਫਿਰ ਇਹਦੇ ਖਿਲਾਫ ਜਿਹੜੀ ਆ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਜਿਹੜੀ ਆ ਉਹ ਪਾਰਟੀ ਤੌਰ ਤੇ ਵੀ ਕੋਈ ਕਾਰਵਾਈ ਕਰਦੇ ਆ। ਇਹਨਾਂ ਨੂੰ ਆਪਣਾ ਸਟੈਂਡ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਸਪਸ਼ਟ ਕਰਨਾ ਪਏਗਾ, ਪੰਜਾਬ ਕਾਂਗਰਸ ਨੂੰ ਵੀ ਔਰ ਦੇਸ਼ ਦੀ ਕਾਂਗਰਸ ਨੂੰ ਵੀ।